ਉਹਨਾਂ ਨਾਲੋਂ ਸੋਮ ਪ੍ਰਕਾਸ਼ ਜੀ ਕੋਲ ਟਾਈਮ ਉਹਨਾਂ ਨੇ ਪੂਰੇ ਇੰਡੀਆ 'ਚ ਦੇਖਣਾ। ਉਹਨਾਂ ਨਾਲ ਮੋਦੀ ਜੀ ਕੰਮ ਲੈਂਦੇ ਆ, 18-18 ਘੰਟੇ ਵੀ ਕੰਮ ਕਰਦੇ ਆ, ਕਿਉਂਕਿ ਸਫ਼ਰ 'ਚ ਹੀ ਰਹਿੰਦੇ, ਹਰ ਜਗ੍ਹਾ ਤੇ ਜਾਣਾ ਪੈਂਦਾ ਸੀ। ਪਰ ਉਹਨਾਂ ਦੇ ਪਿੱਛੇ ਮੈਂ ਪੂਰਾ ਧਿਆਨ ਰੱਖਦੀ ਸੀ ਹਲਕੇ ਦਾ। ਜੋ ਵੀ ਪਬਲਿਕ ਕੰਮ ਕਹਿੰਦੀ ਸੀ, ਉਹਨਾਂ ਨੂੰ ਲਿਜਾ ਕੇ ਉੱਥੇ ਬਿਠਾ ਦਈਦਾ ਸੀ ਕਿ ਇਹ ਕੰਮ ਕਰਨ ਵਾਲਾ, ਇਹ ਕਰੋ, ਔਰ ਉਹਨਾਂ ਨੇ ਕੀਤੇ ਆ। ਪਬਲਿਕ 'ਚ ਉਹਨਾਂ ਲਈ ਕੋਈ ਕੰਮਾਂ ਬਾਰੇ ਕੋਈ ਨਿਰਾਸ਼ਾ ਨਹੀਂ ਹੈ, ਕਿਉਂਕਿ ਉਹ ਇੱਕ ਇਮਾਨਦਾਰ ਨਜ਼ਰ ਆਈਆਂ। ਔਰ ਉਹਨਾਂ ਨੂੰ ਇਹ ਵੀ ਹੈ ਕਿ ਅਸੀਂ ਪਹਿਲਾਂ ਇਲੈਕਸ਼ਨ ਜਿੱਤ ਲਈਏ, ਕੰਮ ਤਾਂ ਕਰਾਉਣੇ ਹੀ ਆ, ਉਹ ਹੋ ਵੀ ਜਾਣੇ ਆ। ਲੋਕਾਂ ਨੂੰ ਇਹ ਵੀ ਵਿਸ਼ਵਾਸ ਹੈ। ਉਹ ਕਹਿੰਦੇ ਵੀ ਸਾਨੂੰ ਇਹ ਹਲੇ ਕੋਈ ਨਹੀਂ ਹੈ, ਸਾਨੂੰ ਮਿਹਨਤ ਕਰਨ ਦਿਓ, ਅਸੀਂ ਪਹਿਲਾਂ ਸੀਟ ਜਿੱਤ ਲਈਏ, ਉਸ ਤੋਂ ਬਾਅਦ ਕੰਮ। ਸਾਰੇ ਖੁੱਲ੍ਹ ਕੇ ਆਏ ਸੀ ਔਰ ਉਹ ਚਿਹਰੇ ਸੀ ਜਿਹੜੇ ਵੋਟਰ ਹੈ। ਕਦੀ ਵੀ ਕਿਸੇ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਤੁਸੀਂ ਚੈੱਕ ਕਰਕੇ ਦੇਖ ਲਿਓ, ਹਰ ਇੱਕ ਵੋਟਰ ਹੋਊਗਾ ਜਿਹੜਾ ਵਿੱਚ ਆਊਗਾ, ਕੋਈ ਵੀ ਉੱਦਾਂ ਬੰਦਾ ਨਹੀਂ ਆਉਂਦਾ ਹੈ ਵਿੱਚ ਵੀ ਨਹੀਂ, ਚਲੋ ਜੀ ਅਸੀਂ ਏਦਾਂ ਹੀ ਲੈ ਜਾਈਏ ਜੀ, ਕੁਝ ਨਹੀਂ। ਮੈਂ ਸਭ ਨੂੰ ਮਨ੍ਹਾ ਕਰਦੀ ਹਾਂ ਕਿ ਨਹੀਂ, ਜਿਹੜੇ ਆਪਣੇ ਵੋਟਰ ਹੈ ਉਹਨਾਂ ਨੂੰ ਲੈ ਕੇ ਜਾਓ। ਉਹਨਾਂ ਕੰਮਾਂ ਨੂੰ ਲੈ ਕੇ ਕੋਈ ਨਾਰਾਜ਼ਗੀ ਨਹੀਂ ਹੈ। ਉਹਨਾਂ ਨੇ ਆਪਣੇ ਵੱਲੋਂ, ਐਮਪੀ ਦਾ ਕੰਮ ਹੁੰਦਾ ਵੱਡੇ ਪ੍ਰੋਜੈਕਟ ਲੈ ਕੇ ਆਉਣਾ। ਉਹਨਾਂ ਨੇ ਹੁਸ਼ਿਆਰਪੁਰ ਵਿੱਚ ਮੈਡੀਕਲ ਕਾਲਜ ਲਿਆਂਦਾ, ਕਪੂਰਥਲੇ ਲਿਆਂਦਾ, ਰੇਲਵੇ ਸਟੇਸ਼ਨ ਅਪਗ੍ਰੇਡ ਹੋ ਰਹੇ ਆ, ਹਾਈਵੇ ਬਣ ਰਹੇ ਆ, ਮਨਜ਼ੂਰ ਵੀ ਹੋ ਗਏ ਆ। ਹੁਸ਼ਿਆਰਪੁਰ ਫਗਵਾੜਾ ਤਾਂ ਮਸ਼ੀਨਰੀ ਵੀ ਆ ਚੁੱਕੀ ਆ ਔਰ ਸਾਰੇ ਕੰਮ ਕੀਤੇ ਆ ਉਹਨਾਂ ਨੇ। ਜਲੰਧਰ ਦੇ ਵੀ ਰਹੇ ਆ, ਪਰ ਫਿਰ ਵੀ ਮੈਂ ਕਹਿੰਦੀ ਸੀ ਕਿ ਨਹੀਂ, ਹਲਕੇ 'ਚ ਜਾਓ। ਜਦੋਂ ਮੁਕੇਰੀਆਂ ਵੱਲ ਨੂੰ ਜਾਂਦੇ ਸੀ ਤੇ ਟਾਂਡੇ ਤੋਂ ਹੀ ਵਾਪਸ ਭੇਜ ਦਿੰਦੇ ਸੀ। ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਜਾਣ ਦੀ, ਪਰ ਪਬਲਿਕ ਨੂੰ ਇਹ ਹੁੰਦਾ ਕਿ ਸਾਡੇ ਵਿੱਚ ਆ ਕੇ ਬੈਠਣ, ਤੇ ਉਹ ਗੱਲਾਂ ਨਹੀਂ ਹੋ ਸਕੀਆਂ, ਕਿਉਂਕਿ ਪਿੰਡਾਂ ਦੇ ਲੋਕਾਂ 'ਚ ਵੀ ਇਹ ਹੁਣ ਆਪ ਹੀ ਕਹਿਣ ਲੱਗ ਗਏ ਉਹ। ਜਦੋਂ ਮੈਂ ਉਹਨਾਂ ਨੂੰ ਸਮਝਾਇਆ ਕਿ ਐਮਪੀ ਹਰ ਪਿੰਡ 'ਚ ਨਹੀਂ ਜਾ
ਲੋਕ ਸਭਾ ਚੋਣਾਂ ਦੀ ਜਿਵੇਂ ਹੀ ਦਿਨ ਘੱਟ ਦਿਖਾਈ ਦੇ ਰਹੇ ਨੇ, ਉਂਝ ਉਂਝ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਵਿਰੋਧੀਆਂ ਵੱਲੋਂ ਇੱਕ ਦੂਜੇ ਤੇ ਤੰਜ ਵੀ ਕੱਸੇ ਜਾ ਰਹੇ ਨੇ ਤੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ ਨੇ। ਅੱਜ ਸਾਡੇ ਨਾਲ ਮੌਜੂਦ ਨੇ ਲੋਕ ਸਭਾ ਹੁਸ਼ਿਆਰਪੁਰ ਤੋਂ ਬੀਜੇਪੀ ਦੇ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ। ਮੈਡਮ ਜੀ, ਬਹੁਤ ਸਵਾਗਤ ਤੁਹਾਡਾ ਚੈਨਲ ਜੀ। ਮੈਡਮ ਜੀ, ਹਲਕੇ 'ਚ ਜਾ ਰਹੇ ਹੋ, ਕਿੱਦਾਂ ਦਾ ਪ੍ਰਚਾਰ ਹੋ ਰਿਹਾ?
ਬਹੁਤ ਅੱਛਾ ਪ੍ਰਚਾਰ ਹੋ ਰਿਹਾ ਆ ਔਰ ਲੋਕ ਆਪਣੇ ਆਪ ਘਰਾਂ ਚੋਂ ਨਿਕਲ ਕੇ, ਲੇਡੀਜ਼ ਮੈਂਬਰ ਖਾਸ ਕਰਕੇ, ਲੇਡੀਜ਼ ਦਾ ਮੇਰੇ ਨਾਲ ਬਹੁਤ ਪਿਆਰ ਹੈ, ਖੁਦ ਪ੍ਰਚਾਰ ਕਰ ਰਹੀਆਂ ਆ ਭਾਰਤ ਦੇ ਲਈ, ਭਾਰਤੀ ਜਨਤਾ ਪਾਰਟੀ ਦੇ ਲਈ, ਮੋਦੀ ਜੀ ਦੇ ਲਈ ਔਰ ਦੇਸ਼ ਦੀ ਤਰੱਕੀ ਦੇ ਲਈ। ਖਾਸ ਕਰਕੇ ਸਾਰਿਆਂ ਨੂੰ ਪਤਾ ਹੈ ਕਿ ਦੇਸ਼ ਕਿੰਨਾ ਤਰੱਕੀ ਕਰ ਰਿਹਾ ਔਰ ਉਹ ਕਹਿੰਦੀਆਂ ਵੀ ਇਹ ਤਰੱਕੀ ਰੁਕਣੀ ਨਹੀਂ ਚਾਹੀਦੀ। ਇਸ ਕਰਕੇ ਇਹ ਜਿਹੜੀ ਅਸੀਂ ਵੋਟ ਹੈ, ਇਹ ਅਸੀਂ ਲੋਕ ਸਭਾ ਦੀ ਜਿਹੜੀ ਹੈ ਮੋਦੀ ਜੀ ਨੂੰ ਪਾਣੀ ਹੈ, ਭਾਰਤੀ ਜਨਤਾ ਪਾਰਟੀ ਨੂੰ ਪਾਣੀ ਹੈ।
ਪ੍ਰਚਾਰ ਦੌਰਾਨ ਕਿੱਧਰ ਦੀ ਲੋਕਾਂ ਦੀ ਮੁਸ਼ਕਲਾਂ ਦੱਸੀਆਂ ਜਾ ਰਹੀਆਂ ਤੁਹਾਨੂੰ?
ਹਾਲੇ ਤੱਕ ਤੇ ਕੋਈ ਮੁਸ਼ਕਲਾਂ ਨਹੀਂ ਐਡੀਆਂ ਮੈਨੂੰ ਨਜ਼ਰ ਆਈਆਂ। ਔਰ ਉਹਨਾਂ ਨੂੰ ਇਹ ਵੀ ਹੈ ਕਿ ਅਸੀਂ ਪਹਿਲਾਂ ਇਲੈਕਸ਼ਨ ਜਿੱਤ ਲਈਏ, ਕੰਮ ਤਾਂ ਕਰਾਉਣੇ ਹੀ ਆ, ਉਹ ਹੋ ਵੀ ਜਾਣੇ ਆ। ਲੋਕਾਂ ਨੂੰ ਇਹ ਵੀ ਵਿਸ਼ਵਾਸ ਹੈ। ਉਹ ਕਹਿੰਦੇ ਵੀ ਸਾਨੂੰ ਇਹ ਹਲੇ ਕੋਈ ਨਹੀਂ ਹੈ, ਸਾਨੂੰ ਮਿਹਨਤ ਕਰਨ ਦਿਓ, ਅਸੀਂ ਪਹਿਲਾਂ ਸੀਟ ਜਿੱਤ ਲਈਏ, ਉਸ ਤੋਂ ਬਾਅਦ ਕੰਮ ਕਰਾਵਾਂਗੇ।
ਕੱਲ੍ਹ ਦੇ ਗਏ ਆ, ਬਹੁਤ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ।
ਬਹੁਤ ਜ਼ਿਆਦਾ ਇਕੱਠ ਸੀ। ਲੋਕਾਂ 'ਚ ਹੀ ਪਿਆਰ ਹੈ ਭਾਰਤੀ ਜਨਤਾ ਪਾਰਟੀ ਨਾਲ, ਮੋਦੀ ਜੀ ਨਾਲ, ਦੇਸ਼ ਦੀ ਤਰੱਕੀ ਨਾਲ, ਤਾਂ ਹੀ ਇੰਨਾ ਇਕੱਠ ਹੁੰਦਾ। ਨਹੀਂ ਤੇ ਲੋਕ ਤੁਹਾਨੂੰ ਪਤਾ ਕਿ ਨਿਕਲਦੇ ਹੀ ਨਹੀਂ ਹੈ ਘਰਾਂ 'ਚੋਂ। ਪਰ ਕੱਲ੍ਹ ਦੇਖੋ, ਸਾਰੇ ਖੁੱਲ੍ਹ ਕੇ ਨਿਕਲੇ ਹੋਏ ਸੀ, ਕਿਸੇ ਨੇ ਨਹੀਂ ਦੇਖਿਆ ਕਿ ਗਰਮੀ ਹੈ, ਸਾਰੇ ਖੁੱਲ੍ਹ ਕੇ ਆਏ ਸੀ। ਔਰ ਉਹ ਚਿਹਰੇ ਸੀ ਜਿਹੜੇ ਵੋਟਰ ਹੈ। ਕਦੀ ਵੀ ਕਿਸੇ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਤੁਸੀਂ ਚੈੱਕ ਕਰਕੇ ਦੇਖ ਲਿਓ, ਹਰ ਇੱਕ ਵੋਟਰ ਹੋਊਗਾ ਜਿਹੜਾ ਵਿੱਚ ਆਊਗਾ, ਕੋਈ ਵੀ ਉੱਦਾਂ ਬੰਦਾ ਨਹੀਂ ਆਉਂਦਾ ਹੈ ਵਿੱਚ ਵੀ ਨਹੀਂ ਚਲੋ ਜੀ ਅਸੀਂ ਇੱਦਾਂ ਹੀ ਲੈ ਜਾਈਏ ਜੀ ਕੁਝ ਨਹੀਂ। ਮੈਂ ਸਭ ਨੂੰ ਮਨ੍ਹਾ ਕਰਦੀ ਹਾਂ ਕਿ ਨਹੀਂ, ਜਿਹੜੇ ਆਪਣੇ ਵੋਟਰ ਹੈ ਉਹਨਾਂ ਨੂੰ ਲੈ ਕੇ ਜਾਓ, ਉਹਨਾਂ ਦਾ ਇਕੱਠ ਦਿਖਾਓ ਕਿ ਇਹ ਵੋਟਾਂ ਤਾਂ ਸਾਨੂੰ ਪੈਣੀਆਂ ਹੀ ਪੈਣੀਆਂ ਆ। ਔਰ ਉਸ ਤੋਂ ਬਾਅਦ ਉਹ ਤੋਂ ਉਹ ਡਬਲ ਚੌਗਣੇ ਆਪੇ ਹੀ ਹੋ ਜਾਂਦੇ ਆ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ।
ਉਹ ਕਿਹੜੇ 5 ਸਾਲ ਵਿੱਚ ਪ੍ਰੋਜੈਕਟ ਜਿਹੜੇ ਸੋਮ ਪ੍ਰਕਾਸ਼ ਵੀ ਲਿਆਂਦੇ ਗਏ, ਜਿਸ ਆਧਾਰ ਤੇ ਲੋਕ ਇਸ ਵਾਰ ਵੋਟ ਪਾਉਣਗੇ? ਕਿਉਂਕਿ ਲੋਕਾਂ ਵਿੱਚ ਨਾਰਾਜ਼ਗੀ ਵੀ ਕਿਤੇ ਨਾ ਕਿਤੇ ਦਿਖਾਈ ਦਿੰਦੀ ਹੈ।
ਦੇਖੋ, ਲੋਕਾਂ ਵਿੱਚ ਨਾਰਾਜ਼ਗੀ ਜਿਹੜੀ ਆ, ਸੋਮ ਪ੍ਰਕਾਸ਼ ਜੀ ਦੇ ਕੰਮਾਂ ਨੂੰ ਲੈ ਕੇ ਕੋਈ ਨਾਰਾਜ਼ਗੀ ਨਹੀਂ ਹੈ। ਉਹਨਾਂ ਨੇ ਆਪਣੇ ਵੱਲੋਂ, ਐਮਪੀ ਦਾ ਕੰਮ ਹੁੰਦਾ ਵੱਡੇ ਪ੍ਰੋਜੈਕਟ ਲੈ ਕੇ ਆਉਣਾ। ਉਹਨਾਂ ਨੇ ਹੁਸ਼ਿਆਰਪੁਰ ਵਿੱਚ ਮੈਡੀਕਲ ਕਾਲਜ ਲਿਆਂਦਾ, ਕਪੂਰਥਲੇ ਲਿਆਂਦਾ, ਰੇਲਵੇ ਸਟੇਸ਼ਨ ਅਪਗ੍ਰੇਡ ਹੋ ਰਹੇ ਆ, ਹਾਈਵੇ ਬਣ ਰਹੇ ਆ, ਮਨਜ਼ੂਰ ਵੀ ਹੋ ਗਏ ਆ। ਹੁਸ਼ਿਆਰਪੁਰ ਫਗਵਾੜਾ ਤਾਂ ਮਸ਼ੀਨਰੀ ਵੀ ਆ ਚੁੱਕੀ ਆ ਔਰ ਸਾਰੇ ਕੰਮ ਕੀਤੇ ਆ ਉਹਨਾਂ ਨੇ। ਜਲੰਧਰ ਵਾਲਾ ਜਿਹੜਾ ਆ ਹੁਸ਼ਿਆਰਪੁਰ ਦਾ, ਸਾਰਿਆਂ ਦੇ ਪੈਸੇ ਸੈਂਟਰ ਗੌਰਮੈਂਟ ਦੇ ਚੁੱਕੀ ਆ ਔਰ ਉਹ ਸਾਰੇ ਕੰਮ ਹੋਣੇ ਆ। ਤਿੰਨ ਨਵੇਂ ਬਾਈਪਾਸ ਮਨਜ਼ੂਰ ਕਰਾਏ ਆ ਉਹਨਾਂ ਨੇ। ਫਗਵਾੜੇ ਲਈ ਬਹੁਤ ਕੰਮ ਕੀਤੇ ਆ। ਫਗਵਾੜੇ ਲਈ ਰਿੰਗ ਰੋਡ, ਮੇਹਲੀ ਤੋਂ ਬਾਈਪਾਸ ਔਰ ਮੇਹਲੀ ਰੋਡ, ਸਾਰੀਆਂ ਰੋਡ ਜਿਹੜੀਆਂ ਉਹਨਾਂ ਨੇ ਪਾਸ ਕਰਾਈਆਂ। ਮਤਲਬ ਕਿ ਕੋਈ ਵੀ ਕੰਮ ਜੋ ਨਿਗਾਹ ਚ ਆਉਂਦਾ ਮੇਰੀ ਚ, ਉਹਨਾਂ ਨਾਲੋਂ ਸੋਮ ਪ੍ਰਕਾਸ਼ ਜੀ ਕੋਲ ਟਾਈਮ ਉਹਨਾਂ ਨੇ ਪੂਰੇ ਇੰਡੀਆ 'ਚ ਦੇਖਣਾ ਉਹਨਾਂ ਨਾਲ। ਮੋਦੀ ਜੀ ਕੰਮ ਲੈਂਦੇ ਆ, 18-18 ਘੰਟੇ ਵੀ ਕੰਮ ਕਰਦੇ ਆ, ਕਿਉਂਕਿ ਸਫ਼ਰ 'ਚ ਹੀ ਰਹਿੰਦੇ, ਹਰ ਜਗ੍ਹਾ ਤੇ ਜਾਣਾ ਪੈਂਦਾ ਸੀ। ਪਰ ਉਹਨਾਂ ਦੇ ਪਿੱਛੇ ਮੈਂ ਪੂਰਾ ਧਿਆਨ ਰੱਖਦੀ ਸੀ ਹਲਕੇ ਦਾ। ਜੋ ਵੀ ਪਬਲਿਕ ਕੰਮ ਕਹਿੰਦੀ ਸੀ, ਉਹਨਾਂ ਨੂੰ ਲਿਜਾ ਕੇ ਉੱਥੇ ਬਿਠਾ ਦਈਦਾ ਸੀ ਕਿ ਇਹ ਕੰਮ ਕਰਨ ਵਾਲਾ, ਇਹ ਕਰੋ, ਔਰ ਉਹਨਾਂ ਨੇ ਕੀਤੇ ਆ। ਪਬਲਿਕ 'ਚ ਉਹਨਾਂ ਲਈ ਕੋਈ ਕੰਮਾਂ ਬਾਰੇ ਕੋਈ ਨਿਰਾਸ਼ਾ ਨਹੀਂ ਹੈ, ਕਿਉਂਕਿ ਉਹ ਇੱਕ ਇਮਾਨਦਾਰ ਇਨਸਾਨ ਹੈ। ਇਸ ਕਰਕੇ ਉਹਨਾਂ ਤੇ ਕੋਈ ਸ਼ੱਕ ਨਹੀਂ ਕਰਦਾ।
ਲੋਕਾਂ ਦਾ ਇਹ ਵੀ ਕਹਿਣਾ ਹੈ, ਜਦੋਂ 5 ਸਾਲ ਬਾਅਦ ਜਦੋਂ ਇਲੈਕਸ਼ਨ ਆਉਂਦਾ ਤਾਂ ਵੋਟ ਮੰਗਣ ਆ ਜਾਂਦੇ ਆ, ਪਰ ਉਸ ਤੋਂ ਬਾਅਦ ਚਿਹਰਾ ਨਹੀਂ ਦੱਸਿਆ ਜਾਂਦਾ।
ਨਹੀਂ, ਬਹੁਤ ਵਾਰੀ ਤੁਸੀਂ ਦੇਖਿਆ ਹੋਣਾ, ਕਿਸਾਨੀ ਮੁੱਦੇ ਦੇ ਵਿੱਚ ਵੀ ਸੋਮ ਪ੍ਰਕਾਸ਼ ਜੀ ਹੁਸ਼ਿਆਰਪੁਰ ਜਾਂਦੇ ਰਹੇ ਆ ਔਰ ਉਹਨਾਂ ਨੂੰ ਸਾਰੇ ਘੇਰਦੇ ਵੀ ਰਹੇ ਆ, ਪਰ ਫਿਰ ਵੀ ਮੈਂ ਕਹਿੰਦੀ ਸੀ ਕਿ ਨਹੀਂ, ਹਲਕੇ 'ਚ ਜਾਓ। ਜਦੋਂ ਮੁਕੇਰੀਆਂ ਵੱਲ ਨੂੰ ਜਾਂਦੇ ਸੀ ਤੇ ਟਾਂਡੇ ਤੋਂ ਹੀ ਵਾਪਸ ਭੇਜ ਦਿੰਦੇ ਸੀ। ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਜਾਣ ਦੀ, ਪਰ ਪਬਲਿਕ ਨੂੰ ਇਹ ਹੁੰਦਾ ਕਿ ਸਾਡੇ ਵਿੱਚ ਆ ਕੇ ਬੈਠਣ, ਤੇ ਉਹ ਗੱਲਾਂ ਨਹੀਂ ਹੋ ਸਕੀਆਂ, ਕਿਉਂਕਿ ਪਿੰਡਾਂ ਦੇ ਲੋਕਾਂ 'ਚ ਵੀ ਇਹ ਹੁਣ ਆਪ ਹੀ ਕਹਿਣ ਲੱਗ ਗਏ ਉਹ। ਜਦੋਂ ਮੈਂ ਉਹਨਾਂ ਨੂੰ ਸਮਝਾਇਆ ਕਿ ਐਮਪੀ ਹਰ ਪਿੰਡ 'ਚ ਨਹੀਂ ਜਾ ਸਕਦਾ, ਉਹ ਮੰਨਣ ਲੱਗ ਪਏ। ਹੁਣ ਆਪ ਸਪੀਚ ਦੇਣ ਕਹਿਣ ਲੱਗ ਗਏ ਆ ਵੀ ਐਮਪੀ ਇੱਕ ਜਿਹੜਾ ਇਕੱਲਾ ਐਮਪੀ ਆ, ਉਹ ਐਡੇ ਵੱਡੇ ਹਲਕੇ 'ਚ ਹਰ ਘਰ 'ਚ, ਹਰ ਪਿੰਡ 'ਚ ਨਹੀਂ ਜਾ ਸਕਦਾ। ਅਸੀਂ 5-5, 10-10 ਪਿੰਡਾਂ ਦੀਆਂ ਇਕੱਠੀਆਂ ਮੀਟਿੰਗਾਂ ਕਰਾਂਗੇ ਔਰ ਉਹਨਾਂ ਦੇ ਵਿੱਚ ਵਿਚਰਾਂਗੇ, ਕਿਉਂਕਿ ਪਹਿਲਾਂ ਅੱਧਾ ਟਾਈਮ ਮਿਲਿਆ, 2.5 ਸਾਲ ਦੇ ਲਈ ਕੰਮ ਬਹੁਤ ਕੀਤੇ ਆ ਉਹਨਾਂ ਨੇ। ਹੁਣ ਆਉਣ ਵਾਲਾ ਸਮਾਂ, ਪਰਮਾਤਮਾ ਸੁੱਖ ਰੱਖੇ, 5 ਸਾਲ ਕੰਮ ਕਰਾਂਗੇ, ਪਬਲਿਕ 'ਚ ਵਿਚਰਾਂਗੇ, ਕੋਸ਼ਿਸ਼ ਕਰੂੰਗੀ ਸਾਰਿਆਂ ਦੇ ਵਿੱਚ ਜਾਣ ਦੀ ਔਰ ਉਹਨਾਂ ਦੀ ਨਿਰਾਸ਼ਾ ਜਿਹੜੀ ਆ ਉਹ ਦੂਰ ਕਰਨੀ ਆ ਮੈਂ।
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਵੀ ਅਸੀਂ 2 ਸਾਲ ਦੇ ਵਿੱਚ ਕੰਮ ਕੀਤੇ ਸੀ, ਇਸ ਵਾਰ ਅਸੀਂ 13-0 ਕਰਾਂਗੇ, ਪਰ ਮੋਦੀ ਦਾ ਨਾਅਰਾ 400 ਪਾਰ।
ਆਮ ਆਦਮੀ ਪਾਰਟੀ ਦੇ ਜਿਹੜੇ ਕੰਮ ਹੈ, ਮੈਂ ਕਹਿੰਦੀ ਨਹੀਂ ਹੁੰਦੀ, ਮੈਂ ਕੁਛ ਨਹੀਂ ਕਹਿਣਾ ਉਹਨਾਂ ਲਈ। ਕੰਮ ਪਬਲਿਕ ਨੂੰ ਦਿਖਦੇ ਆ, ਆਵਾਜ਼ ਪਬਲਿਕ ਦੀ ਹੈ, ਉਹਨਾਂ ਨੇ ਦੇਖਣਾ ਕਿ ਮੋਦੀ ਜੀ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾ ਰਹੇ ਆ। ਦੇਖੋ, ਮੈਂ ਤਾਂ ਪਬਲਿਕ ਨੂੰ ਇਹ ਕਹੂੰਗੀ, ਜੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਕਹਾਣਾ ਵਾਕਿਆ ਹੀ, ਤੇ ਬਹੁਤ ਮਿਹਨਤ ਕਰਨੀ ਪੈਣੀ ਇਸ ਇਲੈਕਸ਼ਨ ਦੇ ਵਿੱਚ, ਤਾਂ ਕਿ ਅਸੀਂ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਵੀ ਅਸੀਂ ਪੰਜਾਬ 'ਚ ਬੀਜੇਪੀ ਦੀ ਸਰਕਾਰ ਬਣਾਉਣੀ ਆ, ਫਿਰ ਰੰਗਲਾ ਪੰਜਾਬ ਬਣਨਾ। ਔਰ ਤੁਸੀਂ ਦੇਖੋਗੇ, ਫਿਰ ਬਣੂਗਾ ਵੀ ਜ਼ਰੂਰ।
ਮੈਡਮ, ਤੁਹਾਡੇ ਪ੍ਰਚਾਰ ਕਰਨ ਵਾਸਤੇ ਸੀਨੀਅਰ ਲੀਡਰਸ਼ਿਪ ਤੋਂ ਮੋਦੀ ਸਾਹਿਬ ਜਾਂ ਫਿਰ, ਸੌਰੀ, ਜੇਪੀ ਨੱਡਾ ਜਾਂ ਫਿਰ ਅਮਿਤ ਸ਼ਾਹ ਵਗੈਰਾ ਆਣਗੇ, ਪਹੁੰਚਣਗੇ ਤੁਹਾਡੇ ਪ੍ਰਚਾਰ ਵਾਸਤੇ?
ਬਿਲਕੁਲ ਆਊਗੇ ਜੀ, ਵੱਡੇ ਲੀਡਰ, ਸਾਰਿਆਂ ਨਾਲ ਅਪਰੋਚ ਹੋ ਰਹੀ ਆ ਔਰ ਪੰਜਾਬ 'ਚ ਉਹਨਾਂ ਨੇ ਆਉਣਾ ਹੀ ਆਉਣਾ ਹੈ। ਪੰਜਾਬ ਦੀ ਵੀ ਇਲੈਕਸ਼ਨ ਹੈ, ਪੰਜਾਬ ਵੀ ਭਾਰਤ ਦੇ ਵਿੱਚ ਹੈ, ਸੂਬਾ ਹੈ ਔਰ ਹਰ ਇੱਕ ਏਰੀਏ ਦੇ ਵਿੱਚ ਸਾਰੇ ਜਾ ਰਹੇ ਆ ਔਰ ਉਹ ਇੱਥੇ ਵੀ ਜ਼ਰੂਰ ਆਊ।
ਇਸ ਵਾਰ ਮੁਕਾਬਲਾ ਕਿੱਦਾਂ ਸਮਝਦੇ ਹੋ?
ਮੁਕਾਬਲਾ ਕੋਈ ਵੀ ਨਹੀਂ ਸਮਝਦੀ ਮੈਂ। ਹਰ ਇੱਕ ਦਾ ਮੇਰਾ, ਸਾਰਿਆਂ ਨੇ ਕਹਿਣਾ ਸਵਾਲ ਇੱਕੋ ਹੀ ਹੁੰਦਾ ਤੇ ਇੱਕੋ ਹੀ ਮੇਰਾ ਜਵਾਬ ਹੁੰਦਾ, ਮੁਕਾਬਲਾ ਕੋਈ ਨਹੀਂ, ਪਰਮਾਤਮਾ ਦਾ ਆਸ਼ੀਰਵਾਦ ਹੈ, ਮਿਹਨਤ ਕਰ ਰਹੇ ਹਾਂ, ਉਹਦਾ ਫਲ ਜ਼ਰੂਰ ਮਿਲੂਗਾ।
ਮੈਡਮ, ਕਿਸਾਨਾਂ ਨਾਲ ਤਾਲਮੇਲ ਕਿਉਂ ਨਹੀਂ ਬਣ ਰਿਹਾ?
ਨਹੀਂ, ਕਿਸਾਨਾਂ ਨਾਲ ਤਾਲਮੇਲ ਹੈ, ਕੁਛ ਨਹੀਂ ਹੈ। ਕਿਸਾਨ ਵੀਰ ਐਦਾਂ ਦਾ ਉਹਨਾਂ ਦੇ ਮਨਾਂ 'ਚ ਕੁਛ ਨਹੀਂ ਹੈ। ਉਹਨਾਂ ਨੂੰ ਇਹ ਮਤਲਬ ਕਿ ਜੇ ਮੈਂ ਕਹਾਂ ਵੀ ਨਹੀਂ ਉਹਨਾਂ ਦੇ ਮਨ 'ਚ ਹੈ ਜੀ ਅਸੀਂ ਆ ਖਿਲਾਫ ਹੈ ਜਾਂ ਕੁਛ ਹੈ, ਅੰਦਰੋਂ ਖਿਲਾਫ ਨਹੀਂ ਹੈ ਸਰਕਾਰ ਦੇ, ਸਾਰੇ ਹੀ ਨਾਲ ਹੈ ਔਰ ਬੜੇ ਅੱਛੇ ਤਰੀਕੇ ਨਾਲ ਗੱਲ ਕਰਦੇ ਆ। ਕੋਈ ਮੈਨੂੰ ਐਦਾਂ ਦਾ ਮੈਨੂੰ ਕਦੀ ਘਬਰਾਹਟ ਨਹੀਂ ਹੋਈ ਉਹਨਾਂ 'ਚ ਜਾਣ ਲੱਗੇ ਜੀ, ਕਿਸਾਨ ਵੀਰ ਬੈਠੇ ਆ ਜੀ, ਇਹਨਾਂ 'ਚ ਜਾਵਾਂ ਤੇ ਮੈਨੂੰ ਬਹੁਤ ਘਬਰਾਹਟ ਹੈ, ਪਤਾ ਨਹੀਂ ਕੀ ਕਹੂਗੇ ਨਾ, ਕਦੀ ਨਹੀਂ, ਬੜੀ ਨਾਰਮਲੀ ਗੱਲ ਕਰੀਦੀ ਆ। ਦੋ ਵਾਰੀ ਕਰ ਚੁੱਕੀ ਹਾਂ ਔਰ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਆਓ ਰਲ ਕੇ ਬੈਠ ਕੇ ਗੱਲ ਕਰਾਂਗੇ, ਸਰਕਾਰ ਬਣਾ ਲਈਏ, ਉਸ ਤੋਂ ਬਾਅਦ ਜਿਹੜੇ ਮਸਲੇ ਆ, ਕੁਛ ਤੁਸੀਂ ਮੰਨੋਗੇ, ਕੁਛ ਸਰਕਾਰ ਮੰਨੂਗੀ, ਹੱਲ ਹੋ ਜਾਊਗਾ।
ਜੇ ਕੰਢੀ ਦੀ ਗੱਲ ਕਰੀਏ, ਕੰਢੀ ਦੇ ਇਲਾਕੇ ਵਿੱਚ ਕੁਝ ਜਗ੍ਹਾ ਤੇ ਅਜੇ ਵੀ ਨੈਟਵਰਕ ਦੀ ਕਾਫੀ ਪ੍ਰੋਬਲਮ ਹੈ। ਉਹ ਪਾਣੀ 2-2, 3-3 ਦਿਨ ਪਾਣੀ ਨਹੀਂ ਆਉਂਦਾ ਜੀ। ਬਹੁਤ ਵੱਡੀ ਪ੍ਰੋਬਲਮ ਹੈ ਕੰਢੀ ਦੀ, ਜੇ ਕਰੀਏ ਤਲਵਾੜੇ ਏਰੀਏ ਦੀ ਗੱਲ ਕਰੀਏ।
ਹਾਂ, ਸਾਹਿਬ ਨੇ ਨੈਟਵਰਕ ਟਾਵਰ ਬਹੁਤ ਲਗਵਾਏ ਆ, ਸਾਹਿਬ ਨੇ ਆਪਣੇ ਟਾਈਮ 'ਚ ਬਹੁਤ ਜ਼ਿਆਦਾ ਟਾਵਰ ਲਗਵਾ ਕੇ ਦਿੱਤੇ ਆ ਔਰ ਹੁਣ ਅੱਗੇ ਫਿਰ ਹੋਰ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਉਹਨਾਂ ਨੂੰ ਇਹ ਸਹੂਲਤ ਮਿਲ ਸਕੇ। ਪਾਣੀ ਤਾਂ ਸਭ ਨੂੰ ਮਿਲਣਾ ਚਾਹੀਦਾ ਹੈ, ਇਹ ਤਾਂ ਮੈਂ ਆਪ ਕਹਿੰਦੀ ਆ, ਪਰ ਏਰੀਆ ਉੱਚਾ ਕਰਕੇ ਥੋੜ੍ਹੀ, ਉੱਚੇ ਏਰੀਏ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਆ।
ਸੜਕਾਂ ਦੀ ਬੜੀ ਮਾੜੀ ਹਾਲਾਤ ਉੱਥੋਂ ਦੀ।
ਦੇਖੋ, ਇਹ ਪੰਜਾਬ ਸਰਕਾਰ ਦੀ ਹੈ, ਇਹ ਸਵਾਲ ਪੰਜਾਬ ਸਰਕਾਰ ਨੂੰ ਕਰਿਆ ਕਰੋ।
ਤਾਂ ਪੰਜਾਬ ਸਰਕਾਰ ਕਹਿੰਦੇ ਸਾਨੂੰ ਫੰਡ ਨਹੀਂ ਮਿਲਿਆ ਅਜੇ ਤੱਕ ਮਿਲਿਆ ਜਿਹੜਾ।
ਜਿਹੜੇ ਪੰਜਾਬ ਨੇ ਕੰਮ ਕਰਨੇ, ਉਹ ਫੰਡ ਉਹਨਾਂ ਦੇ ਆਪਣੇ ਹੁੰਦੇ ਆ, ਉਹ ਸੈਂਟਰ ਨੇ ਨਹੀਂ ਦੇਣੇ ਹੁੰਦੇ ਉਹਨਾਂ ਨੇ।
ਜੀ ਜੀ।
ਜਿਹੜੀਆਂ ਸੈਂਟਰ ਦੀਆਂ ਸੜਕਾਂ, ਉਹ ਸਾਰੀਆਂ ਤੁਹਾਨੂੰ ਬਣੀਆਂ ਮਿਲੂਗੀਆਂ। ਪੰਜਾਬ ਸਰਕਾਰ ਨੂੰ ਆਪਣਾ ਕੰਮ ਕਰ ਲੈਣਾ ਚਾਹੀਦਾ ਆ। ਸਰਕਾਰਾਂ ਬਣਦੀਆਂ ਆ, ਸਾਰੇ ਕੰਮ ਕਰਨ ਲਈ ਬਣਦੀਆਂ। ਮੈਂ ਤਾਂ ਆਪ ਜਾ ਕੇ ਲੋਕਾਂ ਨੂੰ ਕਹਿੰਦੀ ਆ, ਸੜਕਾਂ ਸਾਰੀਆਂ ਹੀ ਟੁੱਟੀਆਂ ਪਈਆਂ, ਇਹ ਬਣਾਈਆਂ ਨਹੀਂ ਹਾਲੇ ਤੱਕ ਕਿਸੇ ਨੇ, ਕੋਈ ਨਹੀਂ ਬਣਾਉਂਦਾ। ਸਾਡੇ ਟਾਈਮ 'ਚ ਸੀ, ਸੋਮ ਪ੍ਰਕਾਸ਼ ਜੀ ਐਮਐਲਏ ਸੀ ਫਗਵਾੜੇ 'ਚ, ਕੋਈ ਪਿੰਡ ਕਹਿ ਦੇਵੇ ਕਿ ਸਾਡੇ ਪਿੰਡ ਦੀ ਸੜਕ ਟੁੱਟੀ ਹੈ, ਇੰਨਾ ਧਿਆਨ ਦਿੰਦੀ ਸੀ ਮੈਂ ਉਹਨਾਂ ਦੇ ਨਾਲ ਲੱਗ ਕੇ।
ਇੱਕ ਇੱਕ ਗਲੀ ਛੋਟੀ ਤੋਂ ਛੋਟੀ ਵੀ ਹਰ ਇੱਕ ਬਣਾ ਕੇ ਰੱਖੀ ਦੀ ਸੀ। ਤੇ ਹੁਣ ਵਾਲੇ ਕਿਉਂ ਨਹੀਂ ਕੰਮ ਕਰਦੇ? ਸਭ ਨੂੰ ਕਰਨਾ ਚਾਹੀਦਾ। ਦੇਖੋ, ਸਰਕਾਰਾਂ ਪਬਲਿਕ ਚੁਣਦੀ ਆ ਕੰਮਾਂ ਲਈ, ਇਹਨਾਂ ਲਈ। ਜੇ ਅਸੀਂ ਉਹਨਾਂ ਨੂੰ ਸਹੂਲਤਾਂ ਹੀ ਨਹੀਂ ਦਿੰਦੇ ਤੇ ਫਿਰ ਵੋਟ ਪਾਉਣ ਦਾ ਵੀ ਕੀ ਫਾਇਦਾ ਹੁੰਦਾ ਆ? ਕੋਈ ਫਾਇਦਾ ਨਹੀਂ ਹੁੰਦਾ। ਪਰ ਮੈਂ ਵੋਟਰਾਂ ਨੂੰ ਕਹੂੰਗੀ ਕਿ ਆਓ ਰਲ ਕੇ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਜਿਹੜੀ ਮੋਦੀ ਜੀ ਦੀ ਸਰਕਾਰ ਜ਼ਰੂਰ ਬਣਾਈਏ, ਦੇਸ਼ ਦੀ ਤਰੱਕੀ ਦੇ ਵਿੱਚ ਰੁਕਾਵਟ ਨਾ ਪਵੇ।
ਪੰਜਾਬ ਵਿੱਚ ਬਾਕੀ ਪਾਰਟੀਆਂ ਨੇ ਸੀਟਾਂ ਦਿੱਤੀਆਂ ਮਹਿਲਾਵਾਂ ਨੂੰ, ਪਰ ਆਮ ਆਦਮੀ ਪਾਰਟੀ ਨੇ ਇੱਕ ਵੀ ਮਹਿਲਾਵਾਂ ਨੂੰ ਸੀਟ ਨਹੀਂ ਦਿੱਤੀ। ਕਿਵੇਂ?
ਇਹ ਉਹਨਾਂ ਦੀ ਸੋਚ ਹੈ। ਮੈਂ ਪਾਰਟੀਆਂ ਦੇ ਖਿਲਾਫ ਕੁਝ ਨਹੀਂ ਬੋਲਦੀ। ਆਪਣੇ ਕੰਮ ਮੈਨੂੰ ਜਿੰਨੇ ਮਰਜ਼ੀ ਪੁੱਛ ਲਓ, ਮੇਰੇ ਬਾਰੇ ਪੁੱਛ ਲਓ, ਸੋਮ ਪ੍ਰਕਾਸ਼ ਜੀ ਬਾਰੇ ਪੁੱਛੋ, ਉਹਨਾਂ ਨੇ ਕੀ ਕੀ ਕੀਤਾ, ਉਹ ਮੈਂ ਸਾਰਾ ਕੁਝ ਦੱਸਣ ਲਈ ਤਿਆਰ ਹੁੰਦੀ, ਪਰ ਮੈਂ ਕਿਸੇ ਦੂਸਰੀ ਪਾਰਟੀ ਤੇ ਆਪਣਾ ਟਾਈਮ ਵੇਸਟ ਨਹੀਂ ਕਰਦੀ ਉਹਨਾਂ ਲਈ ਦੱਸਣ ਲਈ।
ਕੰਢੀ ਇਲਾਕੇ ਵਿੱਚ ਨੌਜਵਾਨ ਬਹੁਤ ਬੇਰੁਜ਼ਗਾਰ ਨੇ ਔਰ ਕਾਫੀ ਲੱਖਾਂ ਰੁਪਏ ਲਾ ਕੇ ਉਹਨਾਂ ਨੂੰ ਬਾਹਰ ਕੰਮ ਕਰਨ ਜਾ ਰਹੇ ਆ। ਬੇਰੁਜ਼ਗਾਰੀ ਬਾਰੇ ਕੀ ਕੀਤਾ ਜਾਊਗਾ?
ਮੈਂ ਜ਼ਰੂਰ ਕੋਸ਼ਿਸ਼ ਕਰੂੰਗੀ ਇਹਦੇ ਬਾਰੇ, ਕਿਉਂਕਿ ਮੈਂ ਇੱਥੇ ਫਗਵਾੜੇ 'ਚ ਰਿਹਾਇਸ਼ ਕਰਕੇ ਵੀ ਮੈਂ ਇੱਥੇ ਵੀ ਬੜਾ ਕਰਦੀ ਹਾਂ ਉਹਨਾਂ ਲਈ ਕਿ ਜਿੱਥੇ ਵੀ ਕਿਤੇ ਕੋਈ ਬੱਚਾ ਲੱਗ ਸਕੇ, ਮੇਰੀ ਕੋਸ਼ਿਸ਼ ਹੁੰਦੀ ਆ, ਕਿਉਂਕਿ ਹਰ ਇੱਕ ਨੂੰ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ। ਪ੍ਰਾਈਵੇਟ ਅਦਾਰੇ ਬਹੁਤ ਵੱਡੇ ਆ, ਉਹਨਾਂ ਦੇ ਵਿੱਚ ਵੀ ਕੋਸ਼ਿਸ਼ ਕਰੀਦੀ ਹੈ ਕਿ ਹਰ ਇੱਕ ਨੂੰ ਕੋਈ ਜੌਬ ਮਿਲ ਜਾਏ, ਹਰ ਘਰ ਖੁਸ਼ਹਾਲ ਰਹੇ। ਇਹ ਮੇਰੀ ਪੂਰੀ ਕੋਸ਼ਿਸ਼। ਮੈਂ ਇੱਕ ਔਰਤ ਹੈ, ਇੱਕ ਮਾਂ ਆ, ਇੱਕ ਭੈਣ ਹੈ, ਸਾਰੀਆਂ ਮੁਸ਼ਕਲਾਂ ਮੈਂ ਸਮਝਦੀ ਹਾਂ। ਜੇ ਤਾਂ ਹੋਏ ਨਾ ਕਿ ਕੋਈ ਸਮਝਦਾ ਨਹੀਂ ਹੈ, ਸਮਝਦੀ ਹਾਂ ਔਰ ਉਸ ਗੱਲ ਦਾ ਦੁੱਖ ਵੀ ਹੁੰਦਾ ਹੈ, ਦਰਦ ਵੀ ਹੁੰਦਾ ਕਿ ਵਾਕਿਆ ਹੀ ਇਹ ਜ਼ਰੂਰਤਮੰਦ ਹੈ। ਔਰ ਹਰ ਇੱਕ ਨੂੰ ਇਹ ਵੀ ਹੋਣਾ ਚਾਹੀਦਾ ਕਿ ਜਿਹੜਾ ਸਭ ਤੋਂ ਜ਼ਿਆਦਾ ਲੋੜਵੰਦ ਹੈ, ਪਹਿਲਾਂ ਉਹ